ਕਪੂਰਥਲਾ ਸ਼ਹਿਰ ਦੇ ਵਿੱਚ ਪੈਂਦੇ ਪਿੰਡ ਮੰਡ ਸੰਗੋਜਲਾ ਦੇ ਦਲਬੀਰ ਸਿੰਘ ਨੇ ਦੱਸਿਆ ਕਿ ਉਹਨਾਂ ਦੀ ਪਤਨੀ ਨੂੰ ਪਿੰਡ ਦੇ ਲੋਕਾਂ ਨੇ ਸਹਿਮਤੀ ਨਾਲ ਪਿੰਡ ਦਾ ਸਰਪੰਚ ਚੁਣਿਆ। ਦਲਬੀਰ ਸਿੰਘ ਨੇ ਦੱਸਿਆ ਕਿ ਉਹਨਾਂ ਦੇ ਪਿੰਡ ਦਾ ਹਾਲੇ ਕਾਫੀ ਵਿਕਾਸ ਹੋਣ ਵਾਲਾ ਹੈ ਤੇ ਪਿੰਡ ਵਿੱਚ ਸੀਵਰੇਜ ਅਤੇ ਗਲੀਆਂ ਦਾ ਕੰਮ ਹੋਣਾ ਹਾਲੇ ਬਾਕੀ ਹੈ। ਦਲਬੀਰ ਸਿੰਘ ਨੇ ਇਹ ਵੀ ਦੱਸਿਆ ਕਿ ਅੱਜ ਦੀ ਪੀੜ੍ਹੀ ਜੋ ਕਿ ਨਸ਼ੇ ਵੱਲ ਵਧ ਰਹੀ ਹੈ, ਪਿੰਡ ਦੇ ਨੌਜਵਾਨ ਨਸ਼ੇ ਦੀਆਂ ਗੋਲੀਆਂ ਖਾਣ ਲੱਗ ਪਏ ਹਨ। ਉਹ ਸਰਕਾਰ ਕੋਲੋਂ ਮੰਗ ਕਰਨਗੇ ਕਿ ਨਸ਼ੇ ਨੂੰ ਜਲਦ ਖਤਮ ਕੀਤਾ ਜਾਵੇ। ਬਾਅਦ ਵਿੱਚ ਸਰਪੰਚ ਸਾਹਿਬ ਨੇ ਪਿੰਡ ਦੇ ਲੋਕਾਂ ਤੇ ਮੈਂਬਰਾਂ ਦਾ ਧੰਨਵਾਦ ਕੀਤਾ, ਜਿਨ੍ਹਾਂ ਨੇ ਉਹਨਾਂ ਉੱਤੇ ਵਿਸ਼ਵਾਸ ਕਰਕੇ ਪਿੰਡ ਦੀ ਸੇਵਾ ਦਾ ਮੌਕਾ ਦਿੱਤਾ। ਸਰਪੰਚ ਨੇ ਕਿਹਾ ਹੈ ਕਿ ਜੇ ਕਿਸੇ ਨੂੰ ਵੀ ਕੋਈ ਵੀ ਕੰਮ ਹੈ ਤਾਂ ਅੱਧੀ ਰਾਤ ਵੀ ਉਹਨਾਂ ਦੇ ਘਰ ਦੇ ਦਰਵਾਜ਼ੇ ਉਹਨਾਂ ਵਾਸਤੇ ਹਮੇਸ਼ਾ ਖੁੱਲੇ ਹਨ। ਪੇਸ਼ ਹੈ ਕਪੂਰਥਲਾ ਤੋਂ ਸੀਨੀਅਰ ਕ੍ਰਾਈਮ ਰਿਪੋਰਟਰ ਪ੍ਰਭਾਕਰ ਅਤੇ ਸਹਿਯੋਗੀ ਮਨੀ ਸ਼ਰਮਾ ਦੀ ਇੱਕ ਖਾਸ ਰਿਪੋਰਟ।
ਅਸੀਂ ਅੱਜ ਪਿੰਡ ਮੰਡ ਸੰਗੋਜਲਾ ਪਿੰਡ ਵਿੱਚ ਆਏ ਹਾਂ, ਜਿੱਥੇ ਕਿ ਸਾਡੇ ਨਾਲ ਸਰਪੰਚ ਸਾਹਿਬ ਦਲਵੀਰ ਸਿੰਘ ਜੀ ਹੈ। ਉਹਨਾਂ ਨੂੰ ਪਿੰਡ ਦੇ ਵਿਕਾਸ ਬਾਰੇ, ਉਹਨਾਂ ਦੇ ਕੀ ਕੀ ਕੰਮ ਪਹਿਲ ਦੇ ਆਧਾਰ 'ਤੇ ਉਹਨਾਂ ਨੇ ਕਰਨੇ, ਉਹਨਾਂ ਨੂੰ ਪੁੱਛਾਂਗੇ। ਹਾਂਜੀ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ, ਮੇਰਾ ਨਾਮ ਦਲਵੀਰ ਸਿੰਘ, ਪਿੰਡ ਮੰਡ ਸੰਗੋਜਲਾ।
ਇਹ ਸਰਪੰਚ ਸਾਹਿਬ, ਤੁਸੀਂ ਇਹ ਦੱਸੋ ਕਿ ਪਹਿਲ ਦੇ ਆਧਾਰ 'ਤੇ ਤੁਸੀਂ ਪਿੰਡ ਦਾ ਵਿਕਾਸ ਵਾਸਤੇ ਕੀ ਕੰਮ ਸੋਚੇ ਆ?
ਕੰਮ ਅਜੇ ਪਿੰਡ ਸਾਡੇ ਦੇ ਤਕਰੀਬਨ ਹੀ ਬਹੁਤ ਪਏ ਆ। ਅਜੇ ਚਾਨ ਜਿਹੜੇ ਸਾਡੇ ਧਿਆਨ ਦੇ ਵਿੱਚ ਆ, ਉਹ ਪਿੰਡ ਦੇ ਛੋਟੀਆਂ ਗਲੀਆਂ, ਪਾਈਪਲਾਈਨਾਂ, ਇੰਟਰਲੋਕਾਂ, ਉਹ ਪਹਿਲ ਦੇ ਆਧਾਰ 'ਤੇ ਪਏ ਆ। ਤੇ ਛੋਟੇ ਛੋਟੇ ਕੰਮ ਤਾਂ ਬਹੁਤ ਆ ਪਿੰਡ 'ਚ ਹੋਣ ਵਾਲੇ, ਜਿੱਦਾਂ ਅਜੇ ਵਾਟਰ ਸਪਲਾਈ ਟੰਕੀ ਹੈ ਨਹੀਂ ਗੀ, ਉਹਦੇ ਵਾਸਤੇ ਵੀ ਅਗਾਂਹ ਤੋਂ ਕੋਈ ਮੰਗ ਕਰਾਂਗੇ। ਪਹਿਲਾਂ ਪਹਿਲ ਤਾਂ ਸਾਡਾ ਇਹੀ ਹੈ ਵੀ ਪਿੰਡ ਦੇ ਵਿਕਾਸ ਦੀ ਪਾਈਪਲਾਈਨਾਂ ਪੈਣ ਗਲੀਆਂ ਦੇ ਵਿੱਚ, ਇੰਟਰਲੋਕ ਲੱਗ ਜਾਵੇ, ਤੇ ਜਿਹੜਾ ਟਾਂਕੇ ਟੂੰਕੀਆਂ ਵਾਲਾ ਕੰਮ ਹੈ, ਇਹ ਤੇ ਬਾਅਦ ਦੇ ਵਿੱਚ ਫਿਰ ਬਹੁਤ ਆਧਾਰ 'ਤੇ ਕਰਾਂਗੇ।
ਹੁਣ ਗੱਲ ਪਿੰਡ ਦੀ ਹੈ, ਪਿੰਡ ਦੇ ਵਿੱਚ ਇੱਕ ਡਿਸਪੈਂਸਰੀ ਜਾਂ ਗਰਾਊਂਡ ਵਗੈਰਾ ਤੋਂ ਤੁਹਾਡੀ ਕੋਈ ਮੰਗ?
ਮੰਗ ਤਾਂ ਹੈਗੀ ਆ ਗਰਾਊਂਡ ਦੀ ਵੀ, ਡਿਸਪੈਂਸਰੀ ਵੀ ਹੈ ਨਹੀਂ ਗੀ, ਗਰਾਊਂਡ ਵੀ ਹੈ ਨਹੀਂ ਗੀ। ਕਿਉਂ ਇਹਦੀ ਪਿੰਡ ਦੀ ਸ਼ਾਮਲਾਟ ਬਹੁਤ ਥੋੜ੍ਹੀ ਹੈ, ਤੇ ਜੇ ਹੈਗੀ ਵੀ ਆ ਤਾਂ ਉਹ ਦਰਿਆ ਦੇ ਕਰੀਬ ਜਾ ਕੇ ਆ, ਦਰਿਆ ਏਰੀਏ 'ਚ, ਪਿੰਡ ਦੇ ਨਜ਼ਦੀਕ ਕੋਈ ਸ਼ਾਮਲਾਟ ਵਗੈਰਾ ਹੈ ਨਹੀਂ। ਜੇ ਹੋਊਗੀ ਤਾਂ ਪਿੰਡ ਦੇ ਸਹਿਯੋਗ ਦੇ ਨਾਲ, ਭੈਣਾਂ ਭਰਾਵਾਂ ਦੇ ਸਹਿਯੋਗ ਨਾਲ ਅਸੀਂ ਖਰੀਦੀ ਜਾਊਗੀ, ਉਹਦੇ ਪਹਿਲ ਦੇ ਆਧਾਰ 'ਤੇ ਬਣਾ ਸਕਦੇ ਹਾਂ। ਉੱਦਾਂ ਜੇ ਕਿਵੇਂ ਸਾਨੂੰ ਪਿੰਡ ਵੱਲੋਂ ਜਾਂ ਕੋਈ ਪਿੰਡ ਦੀ ਪੰਚਾਇਤ ਸ਼ਾਮਲਾਟ ਵੱਲੋਂ ਕੋਈ ਨਹੀਂ ਗੀ ਸਾਨੂੰ ਅਜੇ ਇੱਧਰੋਂ।
ਜਿੱਦਾਂ ਤੁਸੀਂ ਕਿਹਾ ਪਿੰਡ ਦੀ ਕੋਈ ਸ਼ਾਮਲਾਟ ਪੈਲੀ ਵੀ ਹੈ ਨਹੀਂ ਗੀ, ਤਾਂ NRI ਭਰਾਵਾਂ ਦਾ ਕੋਈ ਤੁਹਾਡੇ ਪਿੰਡ 'ਚ ਸਹਿਯੋਗ ਦਾ ਕੰਮ?
ਹੈਗਾ ਅਜੇ ਨਹੀਂ ਐਡਾ, NRI ਦਾ ਅਜੇ ਕੋਈ ਐਡਾ ਨਹੀਂ ਗਾ ਇੱਥੇ, ਆਪਣੇ ਪੇਂਡੂ ਜ਼ਿਮੀਂਦਾਰਾਂ ਦਾ ਹੈਗਾ ਥੋੜ੍ਹਾ ਥੋੜ੍ਹਾ। ਉਹ ਜਿੰਨੇ ਜੋਗੇ ਆ, ਜਦੋਂ ਕੋਈ ਉਹਨਾਂ ਦੇ ਤੱਕ ਪਹੁੰਚਾਂਗੇ। ਹਜੇ ਤੇ ਪਹਿਲਾਂ ਤਾਂ ਨਹੀਂ ਅਜੇ ਕੋਈ ਐਡਾ ਹੋਇਆ, ਹੁਣ ਉਹਨਾਂ ਤੋਂ ਡਿਮਾਂਡ ਕਰਾਂਗੇ, ਜੇ ਹੋ ਗਿਆ ਤਾਂ ਬਹੁਤ ਧੰਨਵਾਦ ਕਰਾਂਗੇ ਉਹਨਾਂ ਦਾ, ਨਹੀਂ ਤਾਂ ਫਿਰ ਉਹਨਾਂ ਦੀ ਮੌਜ ਹੈ, ਜੇ ਨਹੀਂ ਕਰਨਗੇ, ਸਾਥ ਦੇਣਗੇ, ਚਲੋ ਸਾਡਾ ਵੀ ਫਾਇਦਾ ਤੇ ਉਹਨਾਂ ਦਾ ਵੀ। ਪਿੰਡ ਦਾ ਸਵਾਰਨਾ ਤਾਂ ਅਸੀਂ ਤਾਂ ਪਿੰਡ ਦਾ ਹੀ ਸੋਚਣ ਡਏ ਵੀ ਪਿੰਡ ਦਾ ਕੁਛ ਨਾ ਕੁਛ ਸਵਾਰੀਏ, ਤੇ ਅਗਾਂਹ ਆਉਣ ਵਾਲੇ ਸਮੇਂ ਲਈ ਸਾਨੂੰ ਵੀ ਕੋਈ ਪਹਿਲ ਮਿਲੇ ਜਾਂ ਕੋਈ ਸਾਨੂੰ ਚੰਗਾ ਨਾਮ ਕਿਹਾ ਜਾਵੇ। ਅੱਗੇ ਜੋ ਮਾਲਕ ਦੀ ਮਨਜ਼ੂਰੀ ਹੈ, ਉਹਦੇ ਨਾਲ ਸਭ ਕੁਝ ਕਰਾਂਗੇ।
ਨਹੀਂ, ਤੁਸੀਂ ਸਹਿਮਤੀ ਨਾਲ ਸਰਪੰਚ ਬਣੇ ਆ, ਤੇ ਤੁਸੀਂ ਆਪਣੇ ਮੈਂਬਰਾਂ ਦੀ ਸਲਾਹ ਨਾਲ ਜਾਂ ਆਪਣੇ ਜੋ ਵੀ ਕੰਮ ਕਰਾਓਗੇ, ਉਹਨਾਂ ਨਾਲ ਲੈ ਕੇ ਚੱਲੋਗੇ?
ਦੇਖੋ ਜੀ, ਪਹਿਲੇ ਆਧਾਰ 'ਤੇ ਮੈਂਬਰ ਸਾਰਿਆਂ ਦੇ ਨਾਲ ਸਲਾਹ ਨਾਲ ਚੱਲਾਂਗੇ। ਮੈਂਬਰਾਂ ਤੋਂ ਇਲਾਵਾ ਵੀ ਅਸੀਂ ਪਿੰਡ ਦਾ ਵੀ ਸਹਿਯੋਗ ਨਾਲ ਲਵਾਂਗੇ। ਪਿੰਡ ਦੇ ਵੀ ਜਿਹੜੇ ਪਤਵੰਤੇ ਸੱਜਣ ਚੰਗੇ ਆ ਬੰਦੇ ਨੁਮਾਇੰਦੇ, ਉਹਨਾਂ ਦੀ ਵੀ ਸਲਾਹ ਮਸ਼ਵਰਾ ਲਿਆ ਕਰਾਂਗੇ।
ਮਤਲਬ ਹਰੇਕ ਦੀ ਸਲਾਹ ਦੇ ਨਾਲ ਹੀ ਇਹ ਪਿੰਡ ਦਾ ਕੰਮ ਵਿਕਾਸ ਕਰਨਾ ਸ਼ੁਰੂ ਕਰਾਂਗੇ।
ਤੇ ਪਿੰਡ ਦਾ ਨਿਕਾਸ ਦਾ ਜਿਹੜਾ ਕੰਮ ਆ ਛੱਪੜ ਵਗੈਰਾ ਦਾ, ਇਹਦੇ ਬਾਰੇ ਤੁਸੀਂ ਕੀ ਕਹਿਣਾ ਚਾਹੁੰਦੇ? ਨਿਕਾਸ ਬਿਲਕੁਲ ਸਹੀ ਆ?
ਨਿਕਾਸ ਆਈਟਮ ਸਹੀ ਆ, ਪਰ ਛੱਪੜ ਹੈ ਕੱਚਾ।
ਠੀਕ ਹੈ।
ਉਹਦਾ ਇਹ ਹੈ ਵੀ ਸਾਨੂੰ ਅਜੇ ਗਲੀਆਂ ਦੇ ਵਿੱਚੋਂ ਬਾਅਦ ਚ ਨਿਕਲ ਕੇ ਫਿਰ ਅਸੀਂ ਉਹਦੇ ਬਾਰੇ ਸੋਚਣਾ, ਉਹਨੂੰ ਪੱਕਾ ਕਰਾਉਂਦੀ ਅਜੇ ਢਿੱਗਾਂ ਬਹੁਤ ਡਿੱਗ ਰਹੀਆਂ, ਕੱਚਾ ਉਹ ਪੂਰ ਹੋ ਜਾਂਦਾ ਵਿੱਚੋਂ। ਹਾਂਜੀ।
ਆਸੇ ਪਾਸਿਆਂ ਤੋਂ ਮਿੱਟੀ ਮੁੱਟੀ
ਤੇ ਪਿੰਡ 'ਚ ਮਤਲਬ ਇਹ ਜਿਹੜੀ ਵੋਟਾਂ ਵਾ, ਇਹ ਕਿੰਨੇ ਘਰ ਤੁਹਾਡੇ ਕੋਲ ਹੈਗੇ ਆ ਜਿਹੜੇ?
ਵੋਟਾਂ ਪਿੰਡ ਤਕਰੀਬਨ ਸਾਡੇ ਤੋਂ 375 ਵੋਟ ਹੈਗੀ ਆ।
ਅੱਛਾ ਜੀ।
ਹਾਂਜੀ।
ਸਰਪੰਚ ਸਾਹਿਬ, ਇੱਕ ਗੱਲ ਹੋਰ ਦੱਸੋ, ਪਿੰਡਾਂ ਵਿੱਚ ਜੋ ਦੇਖਿਆ ਜਾ ਰਿਹਾ ਕਿ ਨਸ਼ੇ ਦੀ ਕਾਫੀ ਵੱਧ ਰਹੀ, ਠੀਕ ਹੈ, ਤੁਹਾਡੇ ਪਿੰਡ 'ਚ ਵੀ ਨਸ਼ੇ ਨੂੰ ਲੈ ਕੇ ਕੋਈ ਗੱਲਬਾਤ ਚੱਲ ਰਹੀ?
ਗੱਲਬਾਤ ਚੱਲਦੀ ਆ, ਸਾਡੇ ਵਿਕਰੀ ਵਾਲਾ ਚਾਂਸ ਤਾਂ ਹੈ ਨਹੀਂ, ਬਾਹਰੋਂ ਆਉਂਦਾ ਤੇ ਬੰਦੇ ਖਾਂਦੇ ਬਹੁਤ ਆ, ਨਸ਼ਾ ਚੱਲਦਾ ਬਹੁਤ ਆ।
ਨਸ਼ਾ
ਇਹ ਨਹੀਂ ਪਤਾ ਮੰਡੀਰ ਕਿੱਥੋਂ ਲੈ ਕੇ ਆਉਂਦੀ, ਕਿੱਥੋਂ ਨਹੀਂ ਲੈ ਕੇ ਆਉਂਦੀ।
ਇਹ ਕੋਈ ਸੋਚਿਆ ਕਿ ਜਿਹੜੇ ਨਸ਼ੇ ਨੂੰ ਛੱਡ ਕੇ ਕੋਈ ਧਿਆਨ ਦਾ ਆਪਣੇ ਨੂੰ ਲਾਵੇ, ਠੀਕ ਹੈ, ਤੇ ਕੋਈ ਪਿੰਡ 'ਚ ਜਿੰਮ ਬਾਰੇ ਸੋਚਿਆ?
ਜਿੰਮ ਬਾਰੇ ਅਜੇ ਕੋਈ ਨਹੀਂ, ਜਿੰਮ ਬਾਰੇ ਜਗ੍ਹਾ ਸਾਨੂੰ ਮਿਲੂ ਤਾਂ ਫੇਰ ਅਸੀਂ ਸੋਚਾਂਗੇ ਉਹਦੇ ਬਾਰੇ। ਹਾਂ, ਸਮਾਨ ਲਿਆ ਕੇ ਮੁੰਡਿਆਂ ਦੇ ਰੱਖਿਆ ਹੋਇਆ ਉੱਦਾਂ ਵਿੱਚ, ਛੋਟੇ ਛੋਟੇ ਬੱਚੇ ਸਟਾਰਟਿੰਗ ਹੋਏ ਆ, ਉਹ ਗੁਰੂ ਘਰ 'ਚ ਸਮਾਨ ਰੱਖਿਆ ਹੋਇਆ ਉਹਨਾਂ ਨੇ।
ਤੇ ਤੁਸੀਂ
ਚਲੋ ਉਹਨਾਂ ਨੂੰ ਆਦਤ ਪਾਵਾਂਗੇ ਹੌਲੀ ਹੌਲੀ, ਜਗ੍ਹਾ ਵੀ ਲੱਭਣ ਦੀ ਵੀ ਜਗ੍ਹਾ ਲੱਭ ਜਾਵੇ ਤੇ ਇਹਨਾਂ ਦੀ ਵੱਖਰੀ ਜਗ੍ਹਾ ਬਣੀ ਜਾਵੇ।
ਬਸ ਸਰਕਾਰ ਕੋਲ ਤੁਸੀਂ ਮੰਗ ਕਰਦੇ ਕੋਈ ਪੰਚਾਇਤ ਘਰ, ਕੋਈ ਗਰਾਊਂਡ ਬਣੇ?
ਹਾਂ, ਪੂਰੀ ਮੰਗ ਕਰਾਂਗੇ, ਜਾਵਾਂਗੇ ਮੰਤਰੀਆਂ ਕੋਲ ਜਾ ਕੇ ਸਾਰੀ ਮੰਗ ਕਰਾਂਗੇ।
ਤੇ ਪੰਚਾਇਤ ਘਰ ਦਾ ਕੀ ਮਤਲਬ?
ਪੰਚਾਇਤ ਘਰ ਦਾ ਅਜੇ ਕੋਈ ਨਹੀਂ ਗਾ, ਜਿੱਥੇ ਪੰਚਾਇਤ ਸਾਡੀ ਪਿੰਡ ਪੰਚਾਇਤ ਘਰ ਦੀ ਤੁਹਾਨੂੰ ਦੱਸਿਆ ਜਗ੍ਹਾ ਹੀ ਪਿੰਡ ਵਿੱਚ ਹੈ ਨਹੀਂ ਗੀ ਅਜੇ ਜਿੱਥੇ ਅਸੀਂ ਇਹ ਚੀਜ਼ਾਂ ਬਣਾ ਸਕੀਏ, ਹੈ ਨਹੀਂ ਗੀ।
ਮਤਲਬ ਕੋਈ ਪੰਚਾਇਤ ਘਰ ਵਾਸਤੇ ਵੀ ਜਗ੍ਹਾ ਨਹੀਂ ਹੈਗੀ। ਹਾਂਜੀ ਹਾਂਜੀ।
ਸਕੂਲ ਵੀ ਜਿਹੜਾ ਉਹ ਵੀ ਅਜੇ ਮਤਲਬ ਕਿਸੇ ਨੇ ਦਾਨ ਕੀਤਾ ਹੋਇਆ, ਉਹ ਸਕੂਲ ਦੀ ਵੀ ਸਰਕਾਰੀ ਕੋਈ ਜਗ੍ਹਾ ਨਹੀਂ ਜਿਹਦੇ ਵਿੱਚ ਸਕੂਲ ਬਣਿਆ, ਉਹ ਵੀ ਕਿਸੇ ਨੇ ਦਾਨ ਕੀਤਾ ਜਿਹਦੇ 'ਚ ਸਕੂਲ ਚੱਲ ਰਿਹਾ ਵਾ।
ਬਾਕੀ ਤੁਸੀਂ ਹੁਣ ਇਹ ਪਿੰਡ ਦੇ ਤੁਹਾਨੂੰ ਮਤਲਬ ਸਹਿਮਤੀ ਦਾ ਸਰਪੰਚ ਬਣਾਇਆ, ਤੁਸੀਂ ਆਪਣੇ ਪਿੰਡ ਨੂੰ ਜਾਂ ਪੂਰੇ ਸਮੂਹ ਨੂੰ ਕੀ ਕਹਿਣਾ ਚਾਹੁੰਦੇ ਆ?
ਦੇਖੋ ਜੀ, ਪਿੰਡ ਸਾਰੀ ਸੰਗਤ ਦਾ ਬਹੁਤ ਬਹੁਤ ਸਾਰੇ ਸੱਜਣਾਂ ਦਾ ਧੰਨਵਾਦ ਕਰਦੇ ਹਾਂ ਜਿਨ੍ਹਾਂ ਨੇ ਸਾਨੂੰ ਤੇ ਬੜੀ ਆਸ ਰੱਖੀ ਆ, ਬੜੀ ਆਸ ਨਾਲ ਸਾਨੂੰ ਚੁਣਿਆ। ਅਸੀਂ ਉਹਨਾਂ ਦੇ ਬਹੁਤ ਧੰਨਵਾਦੀ ਹਾਂ ਤੇ ਸਾਨੂੰ ਤੱਕ ਉਹਨਾਂ ਦੀਆਂ ਉਮੀਦਾਂ ਸਾਡੇ ਤਾਈਂ ਬਹੁਤ ਆ ਤੇ ਸਾਨੂੰ ਸਰਕਾਰ ਤਾਈਂ ਉਮੀਦਾਂ ਰੱਖਣੀਆਂ ਪੈਣੀਆਂ। ਸਰਕਾਰ ਕੋਲੋਂ ਸਾਨੂੰ ਕੀ ਸਹਾਇਤਾ ਮਿਲਦੀ ਹੈ ਗਾ, ਸਾਰੇ ਹਰੇਕ ਦੇ ਸਹਿਯੋਗ ਦੇ ਨਾਲ ਅਸੀਂ ਆਪਣੇ ਵੱਲੋਂ ਕੋਸ਼ਿਸ਼ ਕਰਾਂਗੇ ਵੀ ਪਿੰਡ ਦਾ ਕੋਈ ਚੰਗਾ ਵੱਧ ਤੋਂ ਵੱਧ ਹੀ ਜਿੰਨਾ ਹੋ ਸਕੇ ਨਿਕਾਸ ਕਰਾਂਗੇ।
ਵੱਧ ਤੋਂ ਵੱਧ ਵਧੀਆ ਵਿਕਾਸ ਹੋ ਸਕੇ।
ਬਾਕੀ 26 ਦਸੰਬਰ ਦਾ ਜਿਹੜਾ ਬਾਲ ਦਿਵਸ ਦਿਹਾੜਾ, ਤੇ ਇਹਦੇ ਬਾਰੇ ਤੁਸੀਂ ਕੀ ਕਹਿਣਾ ਚਾਹੁੰਦੇ ਹੋ?
ਇਹਦੇ ਬਾਰੇ ਜੋ ਚੱਲ ਰਿਹਾ ਸ਼ਹੀਦੀ ਦਿਹਾੜੇ ਚੱਲ ਰਹੇ ਆ, ਬਹੁਤ ਚਲੋ ਦੁਖਦਾਈ ਵੀ ਗੱਲ ਹੈਗੀ ਆ। ਉਹਦੇ 'ਚ ਇਹ ਵੀ ਹਰੇਕ ਨੂੰ ਸੰਗਤ ਨੂੰ ਉਹਨਾਂ ਦੇ ਆਧਾਰਾਂ 'ਤੇ ਚੱਲਣਾ ਚਾਹੀਦਾ, ਗੁਰੂ ਘਰ ਨੂੰ ਮੰਨਣਾ ਚਾਹੀਦਾ। ਜੇ ਆਪਾਂ ਉਹਨਾਂ ਪੂਰਨ ਚੱਲਾਂਗੇ ਤਾਂ ਅਗਾਂਹ ਆਪਣੇ ਬੱਚੇ ਵੀ ਆਉਣ ਵਾਲੇ ਚੱਲਣਗੇ।
ਕੁਛ ਬੰਦੇ ਭਟਕੇ ਹੋਏ, ਜਿੱਦਾਂ ਕੋਈ ਭਟਕੇ ਹੋਏ ਲੋਕ ਜਿੱਦਾਂ ਮਰਜ਼ੀ ਧਰਮ ਨੂੰ ਛੱਡ ਕੇ ਦੂਜੇ ਬੰਨੇ ਜਾ ਰਹੇ ਆ, ਇਹਦੇ ਵਾਸਤੇ ਤੁਸੀਂ ਲੋਕਾਂ ਕੋਈ ਸਮਾਜ ਨੂੰ ਕੋਈ ਨਸੀਹਤ ਦੇਣਾ ਚਾਹੁੰਦੇ ਹੋ?
ਅਸੀਂ ਇਹ ਦੇਣਾ ਚਾਹੁੰਦੇ ਹਾਂ ਵੀ ਜੇ ਅਸੀਂ ਆਪਣੇ ਪਿਓ ਨੂੰ ਛੱਡ ਕੇ ਹੀ ਦੂਜੇ ਪਾਸੇ ਚਲੇ ਜਾਂਦਾ ਪੁੱਤ, ਤਾਂ ਫਿਰ ਉਹ ਉਹਦੇ ਪਿਓ ਦੀ ਕੀ ਵੈਲਿਊ ਰਹਿ ਜਾਂਦੀ? ਕੋਈ ਜ਼ਿੰਦਗੀ ਥੋੜ੍ਹਾ ਰਹਿ ਜਾਂਦੀ। ਇੱਕ ਸਾਡੇ ਕਿਸਮ ਦੇ ਇੱਕ ਪਿਓ ਆ, ਜੇ ਉਹਨਾਂ ਨੂੰ ਛੱਡ ਕੇ ਜਾਂਦੇ, ਪਰ ਗਲਤ ਗੱਲ ਆ। ਸਾਨੂੰ ਸਾਡੇ ਧਰਮਾਂ 'ਤੇ ਸਾਡੇ ਗੁਰੂਆਂ ਦੇ ਪੂਰਨ 'ਤੇ ਚੱਲਣਾ ਚਾਹੀਦਾ
ਇਹ ਸਾਨੂੰ ਸਾਡੇ ਮਾਪਿਆਂ ਨੂੰ ਬੱਚਿਆਂ ਨੂੰ ਦੱਸਣਾ ਚਾਹੀਦਾ ਨਾ।
ਨਾ। ਤੇ ਗਾਂਹ ਤੋਂ ਗਾਂਹ ਮਾਪਿਆਂ ਦੀ ਵੀ ਸੋਚ ਹੈਗੀ ਆ ਵੀ ਅਸੀਂ ਆਪਣੇ ਬੱਚੇ ਨੂੰ ਗੁਰੂ ਘਰ ਦੇ ਨਾਲ ਜੋੜੀਏ। ਸਟਾਰਟਿੰਗ ਤਾਂ ਬੱਚਾ ਮਾਪੇ ਤੋਂ ਸ਼ੁਰੂ ਹੁੰਦਾ।
ਪਿੰਡ ਨੇ ਸਹਿਮਤੀ ਨਾਲ ਸਰਪੰਚ ਬਣਾਇਆ, ਤੁਸੀਂ ਪਿੰਡ ਦੇ ਪੰਚਾਇਤ ਨੂੰ ਜਾਂ ਸਮੂਹ ਨੂੰ, ਮੈਂਬਰਾਂ ਨੂੰ ਕੀ ਕਹਿਣਾ ਚਾਹੁੰਦੇ?
ਹਾਂਜੀ, ਮੈਂ ਸਭ ਤੋਂ ਪਹਿਲਾਂ ਇਹ ਕਹੂੰਗੀ ਕਿ ਪਿੰਡ ਵਾਸੀਆਂ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਕਿ ਜਿਨ੍ਹਾਂ ਨੂੰ ਸਾਨੂੰ ਇਸ ਵਿਕਾਸ ਲਈ ਚੁਣਿਆ। ਅਸੀਂ ਉਹਨਾਂ ਦੀ ਬਹੁਤ ਜਾਣੀ ਕਿ ਧੰਨਵਾਦ ਕਰਦੇ ਹਾਂ ਕਿ ਜਿਨ੍ਹਾਂ ਨੇ ਸਾਨੂੰ ਇਸ ਕਾਬਲ ਸਮਝਿਆ ਅਤੇ ਸਾਡੇ 'ਤੇ ਵਿਸ਼ਵਾਸ ਕੀਤਾ। ਦੂਜੀ ਗੱਲ ਕਿ ਅਸੀਂ ਉਹਨਾਂ ਦਾ ਜੋ ਵੀ ਪਿੰਡ ਦੇ ਕੰਮ ਕਰਨ ਵਾਲੇ ਅਧੂਰੇ ਆ, ਉਹਨਾਂ ਨੂੰ ਬੜੀ ਸ਼ਰਧਾ ਨਾਲ ਪੂਰੇ ਕਰਾਂਗੇ। ਅਤੇ ਬਾਕੀ ਇਹ ਆ ਵੀ ਜਦੋਂ ਵੀ ਕੋਈ ਵੀ ਕਿਸੇ ਨੂੰ ਗੱਲਬਾਤ ਦਾ ਮੌਕਾ ਹੋਵੇ ਤਾਂ ਹਮੇਸ਼ਾ ਸਾਡੇ ਦਰਵਾਜ਼ੇ ਉਹਨਾਂ ਲਈ ਖੁੱਲ੍ਹੇ ਆ, ਜਦੋਂ ਮਰਜ਼ੀ ਆ ਸਕਦੇ ਆ। ਅਤੇ ਜੋ ਵੀ ਪਿੰਡ ਦਾ ਫੈਸਲਾ ਹੋਊਗਾ, ਅਸੀਂ ਇਹੀ ਲੈਂਦੇ ਹਾਂ ਕਿ ਉਹਨੂੰ ਉਸ ਫੈਸਲੇ ਨੂੰ ਇਸ ਪਿੰਡ ਦੇ ਵਿੱਚ ਹੀ ਨਿਪਟਾਇਆ ਜਾਵੇ।
ਬਾਕੀ ਇਹ ਤਾਂ ਹੋ ਗਈ ਪਿੰਡ ਦੀ ਗੱਲ। ਜੋ 26 ਦਸੰਬਰ ਦਾ ਦਿਹਾੜਾ ਚੱਲਦਾ ਪਿਆ, ਸਾਹਿਬਜ਼ਾਦੇ ਸ਼ਹੀਦੀ ਦਾ ਦਿਹਾੜਾ, ਇਹਦੇ ਬਾਰੇ ਤੁਸੀਂ ਜਿਹੜੀ ਪਿੰਡ ਦੇ ਨੌਜਵਾਨੀ ਆ, ਇਹਨੂੰ ਤੁਸੀਂ ਕੀ ਕਹਿਣਾ ਚਾਹੁੰਦੇ?
ਹਾਂਜੀ। ਹਾਂਜੀ, ਪਿੰਡ ਦੇ ਨੌਜਵਾਨਾਂ ਨੂੰ ਇਹੀ ਕਵਾਂਗੇ ਕਿ ਨਸ਼ਿਆਂ ਵਾਲੀ ਲਹਿਰ ਤੋਂ ਹਟ ਕੇ ਤੁਸੀਂ ਇਸ ਬੰਨੇ ਵੱਲ ਨੂੰ ਜ਼ਰੂਰ ਤੁਰੋ, ਕਿਉਂਕਿ ਇਸ ਆਪਣੇ ਗੁਰੂ ਤੋਂ ਬਿਨਾਂ ਆਪਣਾ ਇੱਥੇ ਕੁਛ ਨਹੀਂ ਗਾ। ਜੋ ਵੀ ਕੁਛ ਹੈਗਾ ਆਪਣੇ ਆਪਣੇ ਗੁਰੂਆਂ ਦੇ ਨਾਲ ਹੀ ਆਪਣਾ ਸਾਰਾ ਕੁਛ ਹੈ।
ਗੁਰੂਆਂ ਨੇ ਤਾਂ ਸਰਬੰਸ ਵਾਸਤੇ ਸੀ ਤੇ ਆਪਣੀ ਉਹ ਨਵੀਂ ਜਨਰੇਸ਼ਨ ਆ ਜੋ ਵੀ ਆ, ਇਹ ਲੱਗਦਾ ਕੁਛ ਵੱਖ ਤੁਰੀ ਜਾਂਦੀ ਹੈ, ਇਹਦੇ ਬਾਰੇ ਤੁਸੀਂ ਕੀ ਕਹਿਣਾ ਚਾਹੁੰਦੇ?
ਹਾਂਜੀ ਹਾਂਜੀ ਹਾਂਜੀ। ਹਾਂਜੀ, ਇਹਨਾਂ ਨੂੰ ਇਹ ਕਹਾਂ ਕਿ ਜਿਹੜੇ ਕੋ ਵੱਖ-ਵੱਖ ਧਰਮਾਂ ਵੱਲ ਤੁਰੇ ਜਾਂਦੇ, ਉਹਨਾਂ ਨੂੰ ਇਹ ਹੋਣਾ ਚਾਹੀਦਾ ਕਿ ਅਸੀਂ ਆਪਣੇ ਸਿੱਖ ਧਰਮ ਵੱਲ ਵਧੀਏ। ਇੱਧਰ ਵੱਧ ਕੇ ਜੋ ਵੀ ਸਾਨੂੰ ਸਿੱਖਿਆ ਗੁਰੂ ਤੋਂ ਮਿਲਦੀ ਆ, ਉਹ ਮਾਂ ਪਿਓ ਨੂੰ ਚਾਹੀਦਾ ਕਿ ਆਪਣੇ ਬੱਚਿਆਂ ਤੱਕ ਦੱਸਣ, ਤਾਂ ਜੋ ਬੱਚੇ ਦੂਸਰੇ ਰਸਤੇ 'ਤੇ ਨਾ ਭਟਕ ਸਕਣ।
ਕਿਤੇ ਨਾ ਕਿਤੇ ਭਟਕਣ ਦੀ ਜਿਹੜੀ ਗੱਲ ਵਾ, ਪਿਛਲੀਆਂ ਤੋਂ ਬੁੱਢੀਆਂ ਦਾਦੀਆਂ ਪੜਦਾਦੀਆਂ ਸੀ ਆਪਣੇ ਬੱਚਿਆਂ ਨੂੰ ਕਹਾਣੀਆਂ ਸੁਣਾਉਂਦੀਆਂ ਸੀ ਗੁਰੂਆਂ ਬਾਰੇ, ਪੀਰਾਂ ਬਾਰੇ, ਜੋ ਆਪਣੇ ਇਤਿਹਾਸ ਬਾਰੇ।
ਹਾਂਜੀ ਹਾਂ।
ਅੱਜ ਕੱਲ੍ਹ ਕਿਤੇ ਨਾ ਕਿਤੇ ਸਾਡਾ ਵੀ ਕਸੂਰ ਆ ਕਿ ਜਨਤਾ ਭਟਕ ਰਹੀ ਹੈ।
ਜਨਤਾ ਇਸ ਕਰਕੇ ਭਟਕਦੀ ਜਦੋਂ ਅਸੀਂ ਮਾਂ ਪਿਓ ਹੀ ਨਹੀਂ ਇਸ ਲਹਿਰ 'ਤੇ ਚੱਲ ਰਹੇ।